ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਪ੍ਰਧਾਨ Rajja Warring ਨੇ ਲਗਾਤਾਰ ਆਏ ਦਿਨ ਵਿਵਾਦਤ ਟਿੱਪਣੀਆਂ ਹੁੰਦੀਆਂ ਨੇ, ਚਾਹੇ ਫਿਰ ਸਰਦਾਰ ਬੂਟਾ ਸਿੰਘ ਤੇ ਹੋਵੇ, ਚਾਹੇ ਫਿਰ ਪੰਜਾਬ ਦੇ ਗੈਂਗਸਟਰਵਾਦ ਨੂੰ ਲੈ ਕੇ ਹੋਵੇ ਕਿ ਉਹਨਾਂ ਦੇ ਪਰਿਵਾਰਾਂ ਦੇ ਪਰਚੇ ਦਿਓ, ਉਹਨਾਂ ਨੂੰ ਚੱਕ ਕੇ ਅੰਦਰ ਸੁੱਟੋ। ਲਗਾਤਾਰ ਵਿਵਾਦਤ ਟਿੱਪਣੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ।
ਸਟੇਜ ਲੱਗ ਰਹੀ ਹੈ, ਰੋਡ ਸ਼ੋਅ ਹੋ ਰਿਹਾ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕ ਪਹੁੰਚ ਰਹੇ ਆ, ਤੇ ਉਹਨਾਂ ਕੋਲ ਦੇਖ ਕੇ ਬਰਦਾਸ਼ਤ ਨਹੀਂ ਹੁੰਦਾ ਵੀ ਉਹ ਕਦੀ ਆਪਣੀ ਪਾਰਟੀ ਦੇ ਪੁਰਾਣੇ ਲੀਡਰਾਂ ਦਾ ਕਿੰਨਾ ਗਲਤ ਸ਼ਬਦਾਵਲੀ ਬੋਲ ਗਏ ਸਰਦਾਰ ਬੂਟਾ ਸਿੰਘ ਬਾਰੇ, ਹੋਰ ਪੁਰਾਣੇ ਲੀਡਰਾਂ ਬਾਰੇ, ਕਿਉਂਕਿ ਉਹਨਾਂ ਨੂੰ ਘਬਰਾਹਟ ਦੇ ਵਿੱਚ ਸਮਝ ਨਹੀਂ ਆ ਰਹੀ ਕਿ ਮੈਂ ਪਾਰਟੀ ਦਾ ਪ੍ਰਧਾਨ ਹਾਂ। ਗਲਤ ਬਿਆਨਬਾਜ਼ੀ ਕਰਕੇ ਲੋਕਾਂ ਨੂੰ ਭੜਕਾ ਕੇ, ਲੜਾ ਕੇ, ਜਾਤਾਂ ਪਾਤਾਂ ਦੇ ਵਿੱਚ ਲਿਆ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਤੱਕ ਮੈਂ ਕਹਿ ਸਕਦਾ ਕਿ ਘਬਰਾਹਟ ਦੇ ਵਿੱਚ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਸੁਖਬੀਰ ਸਿੰਘ ਬਾਦਲ ਬਿਆਨ ਦਿੰਦੇ ਨੇ, ਕਹਿੰਦੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਆਮ ਬੰਦੇ ਸੀਗੇ, ਆਮ ਬੰਦਿਆਂ ਨੂੰ ਟਿਕਟਾਂ ਦਿੰਦੇ ਸੀ, ਕਹਿੰਦੇ ਪਰ ਹੁਣ ਖਾਸ ਹੋ ਗਈ ਆ, ਹੁਣ ਦੂਜੀਆਂ ਪਾਰਟੀਆਂ 'ਚੋਂ ਬੰਦੇ ਖਿੱਚ ਕੇ ਸਿਰਫ ਟਿਕਟਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ।
ਪਰ ਉਹਨਾਂ ਨੂੰ ਇਹ ਵੀ ਕਹਿ ਦਿਓ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਜਿਹੜੇ ਚੰਗੇ ਬੰਦੇ ਆ ਤੇਰੇ ਨਾਲ ਕਿਉਂ ਨਹੀਂ ਰਹੇ? ਚਾਹੇ ਗੱਲ ਕਰੀਏ ਡਿੰਪੀ ਢਿੱਲੋਂ ਦੀ, ਗੱਲ ਕਰੀਏ ਹਰਮੀਤ ਸਿੰਘ ਸੰਧੂ ਦੀ, ਇਹ ਚੰਗੇ ਇਨਸਾਨ ਨੇ, ਚਿਹਰੇ ਦੱਸਦੇ ਇਹਨਾਂ ਦੇ ਕਿ ਸੇਵਾਦਾਰ ਹੈ ਲੋਕਾਂ ਦੇ। ਤੁਹਾਡੇ ਨਾਲ ਕਿਉਂ ਨਹੀਂ ਖੜੇ? ਉਹਨਾਂ ਨੂੰ ਪਤਾ ਸੀ ਕਿ ਤੁਸੀਂ ਤੁਹਾਡੇ ਕੰਮਾਂ ਕਾਰਾਂ ਬਾਰੇ ਜਾਣਦੇ ਆ, ਤੁਹਾਡੀਆਂ ਨੀਤੀਆਂ ਬਾਰੇ ਜਾਣਦੇ ਆ, ਉਹਨਾਂ ਨੂੰ ਪਤਾ ਹੈ। ਪੰਜਾਬ ਦੇ ਲੋਕ ਜਾਣਦੇ ਨੇ ਕਿ ਪੰਜਾਬ ਨੂੰ BJP ਵਾਲੇ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ, ਚਾਹੇ ਉਹ ਪੀਯੂ ਵੱਲ ਦੇਖ ਲਈਏ, ਚਾਹੇ ਕਿਸਾਨਾਂ ਦੇ ਹਾਲਾਤ ਦੇਖ ਲਈਏ, ਹੜ੍ਹ ਪੀੜਤ ਪਰਿਵਾਰਾਂ ਦਾ ਹਾਲਾਤ ਦੇਖ ਲਈਏ, ਇੰਨਾ ਮਾੜਾ ਹਾਲ ਕਿ ਪੰਜਾਬ ਦੇ ਲਈ ਹਮੇਸ਼ਾ ਹੀ ਮਾੜਾ ਸੋਚਣ ਵਾਲੀ ਪਾਰਟੀ, ਮੈਂ ਤੇ ਹੈਰਾਨ ਹੈ ਕਿ ਲੋਕਾਂ ਦੇ ਵਿੱਚ ਵੜ ਕਿੱਦਾਂ ਜਾਂਦੀ, ਇਹਨੂੰ ਡਰ ਕਿਉਂ ਲੱਗਦਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। Tarantarn ਦੇ ਵਿੱਚ ਜਿਮਨੀ ਚੋਣ ਦਾ ਜਿਹੜਾ ਚੋਣ ਪ੍ਰਚਾਰ ਆ ਪੂਰਾ ਸਿਖਰਾਂ ਦੇ ਉੱਤੇ ਆ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੈ ਕਿਉਂਕਿ 2027 ਦਾ ਸੈਮੀਫਾਈਨਲ Tarantarn ਨੂੰ ਮੰਨਿਆ ਜਾ ਰਿਹਾ। ਸਾਡੇ ਨਾਲ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਮੌਜੂਦ ਨੇ। ਮੁੰਡੀਆਂ ਸਾਹਿਬ, ਕਿਵੇਂ ਦੇਖਦੇ ਹੋ, ਗੱਲਾਂ ਚਰਚਾ ਇਹੀ ਹੁੰਦੀਆਂ ਕਿ 2027 ਦਾ ਸੈਮੀਫਾਈਨਲ Tarantarn ਦੇ ਵਿੱਚ ਚੱਲ ਰਿਹਾ, ਕਿਵੇਂ ਕੀ ਦੇਖਦੇ ਹੋ?
ਪਹਿਲਾਂ ਤੁਹਾਡਾ ਧੰਨਵਾਦ। ਬਹੁਤ ਆਨੰਦ ਆ ਰਿਹਾ ਇਲੈਕਸ਼ਨ ਦੇ ਵਿੱਚ ਕਿਉਂਕਿ ਪਿਆਰ ਕਰਦੇ ਨੇ ਲੋਕ ਮੁੱਖ ਮੰਤਰੀ ਸਰਦਾਰ Bhagwant ਸਿੰਘ ਮਾਨ ਜੀ ਨੂੰ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਬਣਾਈ ਹੋਈ ਆਮ ਆਦਮੀ ਪਾਰਟੀ ਨੂੰ। ਜਿਹੜੇ ਪਿੰਡ ਜਾਂਦੇ ਆ, ਜਿਹੜੇ ਵਾਰਡ 'ਚ ਜਾਂਦੇ ਆ, ਹਰ ਜਗ੍ਹਾ ਪਿਆਰ ਮਿਲ ਰਿਹਾ। ਸੋ ਬਹੁਤ ਵੱਡੀ ਜਿੱਤ ਹੋਣ ਜਾ ਰਹੀ ਹੈ ਹਰਮੀਤ ਸਿੰਘ ਸੰਧੂ ਦੀ। ਸੋ ਮੈਂ ਧੰਨਵਾਦੀ ਹਾਂ Tarantarn ਦੇ ਲੋਕਾਂ ਦਾ, ਜਿਨ੍ਹਾਂ ਨੇ ਐਜੂਕੇਸ਼ਨ ਨੂੰ ਚੁਣਿਆ, ਵਿਕਾਸ ਨੂੰ ਚੁਣਿਆ, ਜਿਨ੍ਹਾਂ ਨੂੰ ਪਤਾ ਲੱਗਿਆ ਕਿ ਇਹੀ ਪਾਰਟੀ ਜਿਹੜੀ ਰੁਜ਼ਗਾਰ ਦੇ ਰਹੀ ਹੈ, ਵਿਕਾਸ ਹੋਏਗਾ, ਐਜੂਕੇਸ਼ਨ ਹੋ ਰਹੀ ਹੈ। ਬੇਅੰਤ ਕੰਮ 3.5 ਸਾਲ 'ਚ ਹੋਏ ਆ, 3.75 ਸਾਲ 'ਚ ਹੋਏ ਆ। ਸੋ ਸਵਾ ਸਾਲ ਜਿਹੜਾ ਰਹਿ ਗਿਆ, Tarantarn ਦੇ ਜਿਹੜੇ ਬਹੁਤ ਸਾਰੇ ਕੰਮ, ਕਿਉਂਕਿ ਸਾਡਾ ਭਰਾ ਸੋਹਲ ਸਾਹਿਬ ਚਲਾ ਗਿਆ ਬਿਮਾਰੀ ਦੇ ਕਾਰਨ, ਬਿਮਾਰ ਸੀਗੇ, ਨਹੀਂ ਕੰਮ ਕਾਰ ਹੋ ਸਕੇ। ਤੋ ਹਰਮੀਤ ਸਿੰਘ ਸੰਧੂ ਪਹਿਲਾਂ ਵੀ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ, ਹੁਣ ਸਰਕਾਰ ਹੈ, ਸਰਕਾਰ ਦੇ ਵਿੱਚ ਸੇਵਾ ਦਾ ਮੌਕਾ ਮਿਲੂਗਾ ਤੇ ਜਿਹੜੇ ਰਹਿੰਦੇ ਹੋਏ ਕੰਮ ਹੈ ਹਜੇ ਤੇ ਬਣੇ ਨਹੀਂ ਤੇ ਬੇਅੰਤ ਕੰਮ ਸ਼ੁਰੂਆਤ ਕਰਾਤੀ ਹੈ, ਤੇ ਲੋਕਾਂ ਨੂੰ ਵਿਸ਼ਵਾਸ ਹੈ ਕਿ ਜੇ ਸਾਡੇ ਹਲਕੇ ਦਾ ਸੁਧਾਰ ਹੋ ਸਕਦਾ ਤੇ ਹਰਮੀਤ ਸਿੰਘ ਸੰਧੂ ਕਰਾਉਣਗੇ, ਤੇ ਲੋਕ ਜਿਹੜਾ 3 ਨੰਬਰ ਵਾਲਾ ਬਟਨ ਦਬਾਉਣ ਨੂੰ ਤਿਆਰ ਨੇ। ਸੋ ਜਿੱਥੇ ਵੀ ਜਾਂਦੇ ਆ ਬੜੀ ਖੁਸ਼ੀ ਮਿਲਦੀ।
ਮੁੰਡੀਆਂ ਸਾਹਿਬ, ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੇ ਪ੍ਰਧਾਨ Rajja Warring ਨੇ ਲਗਾਤਾਰ ਆਏ ਦਿਨ ਵਿਵਾਦਿਤ ਟਿੱਪਣੀਆਂ ਹੁੰਦੀਆਂ ਨੇ, ਚਾਹੇ ਫਿਰ ਸਰਦਾਰ ਬੂਟਾ ਸਿੰਘ ਤੇ ਹੋਵੇ, ਚਾਹੇ ਫਿਰ ਪੰਜਾਬ ਦੇ ਗੈਂਗਸਟਰਵਾਦ ਨੂੰ ਲੈ ਕੇ ਹੋਵੇ ਕਿ ਉਹਨਾਂ ਦੇ ਪਰਿਵਾਰਾਂ ਦੇ ਪਰਚੇ ਦਿਓ, ਉਹਨਾਂ ਨੂੰ ਚੱਕ ਕੇ ਅੰਦਰ ਸੁੱਟੋ। ਲਗਾਤਾਰ ਵਿਵਾਦਿਤ ਟਿੱਪਣੀਆਂ ਜਿਹੜੀਆਂ ਸਾਹਮਣੇ ਆ ਰਹੀਆਂ।
ਉਹ ਬੁਖਲਾਹਟ ਦੇ ਵਿੱਚ ਹੈ, ਘਬਰਾ ਗਏ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿੰਨਾ ਪਿਆਰ ਮਿਲ ਰਿਹਾ, ਲੋਕਾਂ ਦਾ ਪਿਆਰ ਜਿਹੜਾ ਉਹ ਵੱਖਰੇ ਤਰੀਕੇ ਨਾਲ ਮੈਂ ਦੇਖ ਰਿਹਾ tarantarn ਦੇ ਵਿੱਚ ਕਿ ਜਿੱਥੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਲੋਕਾਂ ਨੂੰ ਪਤਾ ਲੱਗਦਾ, ਸਟੇਜ ਲੱਗ ਰਹੀ ਹੈ, ਰੋਡ ਸ਼ੋਅ ਹੋ ਰਿਹਾ, ਹਜ਼ਾਰਾਂ ਲੱਖਾਂ ਦੀ ਕਨਾਲ 'ਚ ਲੋਕ ਪਹੁੰਚ ਰਹੇ ਆ, ਤੇ ਉਹਨਾਂ ਕੋਲ ਦੇਖ ਕੇ ਬਰਦਾਸ਼ਤ ਨਹੀਂ ਹੁੰਦਾ ਤੇ ਉਹ ਕਦੀ ਆਪਣੀ ਪਾਰਟੀ ਦੇ ਪੁਰਾਣੇ ਲੀਡਰਾਂ ਦਾ ਕਿੰਨਾ ਗਲਤ ਸ਼ਬਦਾਵਲੀ ਬੋਲ ਗਏ ਸਰਦਾਰ ਬੂਟਾ ਸਿੰਘ ਬਾਰੇ, ਹੋਰ ਪੁਰਾਣੇ ਲੀਡਰਾਂ ਬਾਰੇ, ਕਿਉਂਕਿ ਉਹਨਾਂ ਨੂੰ ਘਬਰਾਹਟ ਦੇ ਵਿੱਚ ਸਮਝ ਨਹੀਂ ਆ ਰਹੀ ਕਿ ਮੈਂ ਪਾਰਟੀ ਦਾ ਪ੍ਰਧਾਨ ਹਾਂ ਤੇ ਕਿਸ ਤਰ੍ਹਾਂ ਲੋਕਾਂ ਨੂੰ ਰੋਕਾਂ, ਕਿਉਂਕਿ ਕੰਮ ਨਹੀਂ ਕੀਤੇ ਜੇ ਗੈਂਗਸਟਰਵਾਦ ਵਧਿਆ, ਕਿਹੜੀਆਂ ਕਿਹੜੀਆਂ ਸਰਕਾਰਾਂ ਸੀ, ਇਹਨਾਂ ਲੋਕਾਂ ਦੀਆਂ ਸਰਕਾਰਾਂ ਦੇ ਵਿੱਚ ਇੰਨਾ ਕੁਛ ਬੁਰਾ ਹਾਲ ਪੰਜਾਬ ਦਾ ਕੀਤਾ। ਸੋ ਲੋਕਾਂ ਨੂੰ ਵਿਸ਼ਵਾਸ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਵਿਕਾਸ ਦੇ ਵੱਲ ਤੇਜ਼ੀ ਲਿਆਊਗੀ, ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣ ਦੀ ਏਜੰਡਾ ਲੱਗੇ ਹੋਏ ਆ। ਤੇ ਸਭ ਤੋਂ ਵੱਡੀ ਗੱਲ, ਸਾਡੀ ਪਾਰਟੀ ਦਾ ਹਰ ਵਰਕਰ, ਹਰ ਨੇਤਾ ਨਿਮਾਣੇਪਨ ਦੇ ਵਿੱਚ ਇਮਾਨਦਾਰੀ ਨਾਲ ਲੋਕਾਂ ਦੀ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ ਤੇ ਲੋਕਾਂ ਤੋਂ ਵੋਟਾਂ ਮੰਗ ਰਿਹਾ। ਸੋ ਇਹ ਗਲਤ ਬਿਆਨਬਾਜ਼ੀ ਕਰਕੇ ਲੋਕਾਂ ਨੂੰ ਭੜਕਾ ਕੇ, ਲੜਾ ਕੇ, ਜਾਤਾਂ ਪਾਤਾਂ ਦੇ ਵਿੱਚ ਲਿਆ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਤੱਕ ਮੈਂ ਕਹਿ ਸਕਦਾ ਕਿ ਘਬਰਾਹਟ ਦੇ ਵਿੱਚ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਪਰ ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਹੁਤ ਪਿਆਰ ਕਰਦੇ ਨੇ, ਹਰਮੀਤ ਸਿੰਘ ਸੰਧੂ ਨੂੰ tarantarn ਦੇ ਵਿੱਚ ਬਹੁਤ ਪਿਆਰ ਹੈ, ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ।
ਮੁੰਡੀਆਂ ਸਾਹਿਬ, ਗੱਲ ਕਰੀਏ ਅਕਾਲੀ ਦਲ ਦੀ ਤਾਂ ਸੁਖਬੀਰ ਸਿੰਘ ਬਾਦਲ ਬਿਆਨ ਦਿੰਦੇ ਨੇ, ਕਹਿੰਦੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਆਮ ਬੰਦੇ ਸੀਗੇ, ਆਮ ਬੰਦਿਆਂ ਨੂੰ ਟਿਕਟਾਂ ਦਿੰਦੇ ਸੀ, ਕਹਿੰਦੇ ਪਰ ਹੁਣ ਖਾਸ ਹੋ ਗਈ ਆ, ਹੁਣ ਦੂਜੀਆਂ ਪਾਰਟੀਆਂ 'ਚੋਂ ਬੰਦੇ ਖਿੱਚ ਕੇ ਸਿਰਫ ਟਿਕਟਾਂ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ।
ਪਰ ਉਹਨਾਂ ਨੂੰ ਇਹ ਵੀ ਕਹਿ ਦਿਓ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਜਿਹੜੇ ਚੰਗੇ ਬੰਦੇ ਆ ਤੇਰੇ ਨਾਲ ਕਿਉਂ ਨਹੀਂ ਰਹੇ? ਚਾਹੇ ਗੱਲ ਕਰੀਏ ਡਿੰਪੀ ਢਿੱਲੋਂ ਦੀ, ਗੱਲ ਕਰੀਏ ਹਰਮੀਤ ਸਿੰਘ ਸੰਧੂ ਦੀ, ਇਹ ਚੰਗੇ ਇਨਸਾਨ ਨੇ, ਚਿਹਰੇ ਦੱਸਦੇ ਇਹਨਾਂ ਦੇ ਕਿ ਸੇਵਾਦਾਰ ਹੈ ਲੋਕਾਂ ਦੇ, ਲੋਕਾਂ ਦੇ ਲਈ ਲੜਨ ਵਾਲੇ ਨੇ, ਲੋਕਾਂ ਲਈ ਖੜਨ ਵਾਲੇ ਨੇ। ਤੁਹਾਡੇ ਨਾਲ ਕਿਉਂ ਨਹੀਂ ਖੜੇ? ਉਹਨਾਂ ਨੂੰ ਪਤਾ ਸੀ ਕਿ ਤੁਸੀਂ ਤੁਹਾਡੇ ਕੰਮਾਂ ਕਾਰਾਂ ਬਾਰੇ ਜਾਣਦੇ ਆ, ਤੁਹਾਡੀਆਂ ਨੀਤੀਆਂ ਬਾਰੇ ਜਾਣਦੇ ਆ, ਉਹਨਾਂ ਨੂੰ ਪਤਾ ਹੈ ਕਿ ਵੀ ਅਸੀਂ ਲੋਕਾਂ ਦਾ ਵਿਕਾਸ ਕਰਾਉਣਾ, ਲੋਕਾਂ ਦੀ ਸੇਵਾ ਕਰਨੀ ਹੈ। ਤੇ ਉਹਨਾਂ ਨੂੰ ਪਤਾ ਜੇ ਕੋਈ ਪਾਰਟੀ ਸੇਵਾ ਕਰ ਸਕਦੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਲੋਕ ਪਿਆਰ ਕਰਦੇ ਨੇ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਨੇ। ਸੋ ਉਹਨਾਂ ਦੀ ਪਾਰਟੀ ਬਣਾਈ ਹੋਈ ਪਾਰਟੀ ਜਿਹਦਾ ਚੋਣ ਨਿਸ਼ਾਨ ਝਾੜੂ, ਝਾੜੂ ਨੂੰ ਪਿਆਰ ਕਰਦੇ ਨੇ।
ਜੀ ਮੁੰਡੀਆਂ ਸਾਹਿਬ, BJP ਦੀ ਵੱਡੀ ਲੀਡਰਸ਼ਿਪ tarantarn ਦੇ ਵਿੱਚ ਆਉਂਦੀ ਹੈ, ਇੱਕ ਪਾਸੇ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਚੱਲਦਾ, ਸੈਨੇਟ ਭੰਗ ਕਰਤੀ, ਸਿੰਡੀਕੇਟ ਭੰਗ ਕਰਤੀ, ਹਾਲਾਂਕਿ ਨੋਟੀਫਿਕੇਸ਼ਨ ਕਹਿੰਦੇ ਵਾਪਸ ਲੈ ਲਿਆ। ਜਦੋਂ ਵੀ ਲੀਡਰਸ਼ਿਪ ਇੱਥੇ ਆਉਂਦੀ ਆ, ਨਾ ਤਾਂ ਪੰਜਾਬ ਦਾ ਜਿਹੜਾ ਮੁਆਵਜ਼ਾ ਸੀ ਉਹਦੀ ਗੱਲ ਹੁੰਦੀ ਹੈ, ਨਾ ਪੀਯੂ ਦੀ ਗੱਲ ਹੁੰਦੀ ਹੈ, ਨਾ ਪੰਜਾਬ ਦੀ ਰਾਜਧਾਨੀ ਦੀ ਗੱਲ ਹੁੰਦੀ ਹੈ।
ਦੇਖੋ, ਪੰਜਾਬ ਦੇ ਲੋਕ ਜਾਣਦੇ ਨੇ ਕਿ ਪੰਜਾਬ ਨੂੰ BJP ਵਾਲੇ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ।
ਚਾਹੇ ਉਹ ਪੀਯੂ ਵੱਲ ਦੇਖ ਲਈਏ, ਚਾਹੇ ਕਿਸਾਨਾਂ ਦੇ ਹਾਲਾਤ ਦੇਖ ਲਈਏ, ਹੜ੍ਹ ਪੀੜਤ ਪਰਿਵਾਰਾਂ ਦਾ ਹਾਲਾਤ ਦੇਖ ਲਈਏ, ਇੰਨਾ ਮਾੜਾ ਹਾਲ ਕਿ ਪੰਜਾਬ ਦੇ ਲਈ ਹਮੇਸ਼ਾ ਹੀ ਮਾੜਾ ਸੋਚਣ ਵਾਲੀ ਪਾਰਟੀ, ਮੈਂ ਤੇ ਹੈਰਾਨ ਹੈ ਕਿ ਲੋਕਾਂ ਦੇ ਵਿੱਚ ਵੜ ਕਿੱਦਾਂ ਜਾਂਦੀ, ਇਹਨੂੰ ਡਰ ਕਿਉਂ ਨਹੀਂ ਲੱਗਦਾ? ਹੁਣ ਛੋਟਾ ਜਿਹਾ ਪ੍ਰੋਗਰਾਮ ਕਰਾਉਂਦਾ ਤੇ ਹਜ਼ਾਰਾਂ ਮੁਲਾਜ਼ਮ ਮੰਗਦੇ ਆ, ਤੇ ਜਿਹੜੇ ਪ੍ਰੋਗਰਾਮ ਦੇ ਵਿੱਚ ਵੀ 150 ਕੁਰਸੀ ਲਾ ਕੇ ਤੇ ਬਾਹਰੋਂ ਪੂਰੇ ਪੰਜਾਬ ਚੋਂ ਇਕੱਠ ਕਰਕੇ ਤੇ ਉਹ ਪ੍ਰੋਗਰਾਮ ਦਿਖਾ ਰਿਹਾ। ਤੇ Tarantarn ਦੇ ਲੋਕ 11 ਤਰੀਕ ਨੂੰ ਦਿਖਾ ਦੇਣਗੇ BJP ਨੂੰ। ਨਾ ਤਿੰਨਾਂ ਇਹਨਾਂ 13 ਯਾਰ ਇਹ ਕੀ ਕਰਦੇ ਇੱਥੇ? ਕੋਈ ਲੋੜ ਕੰਮ ਹੀ ਨਹੀਂ ਇਹਨਾਂ ਦਾ ਇੱਥੇ Tarantarn ਦੇ ਵਿੱਚ, ਕਿਉਂ ਤੁਰੇ ਫਿਰਦੇ ਆ? ਇਹ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ, ਪਰ ਲੋਕ ਡਰਨ ਵਾਲੇ ਨਹੀਂ। ਪੰਜਾਬੀ ਯੋਧੇ ਨੇ, ਉਹਨਾਂ ਨੂੰ ਪਤਾ ਕਿ ਨਿਮਾਣੇਪਨ ਨੂੰ, ਸੇਵਾਦਾਰਾਂ ਨੂੰ ਵੋਟ ਪਾਵਾਂਗੇ, ਹਰਮੀਤ ਸਿੰਘ ਸੰਧੂ ਨੂੰ ਵੋਟ ਪਾਵਾਂਗੇ।
ਗੱਲ ਮੁੰਡੀਆਂ ਸਾਹਿਬ ਇਹ ਹੁੰਦੀ ਹੈ ਕਿ ਜਿਹੜੀ Tarantarn ਸੀਟ ਹੈ, ਪੰਥਕ ਸੀਟ ਹੈ, ਧਾਰਨਾ ਇਹੀ ਬਣੀ ਹੋਈ ਹੈ ਕਿ ਇੱਕ ਪਾਸੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਧਰਮੀ ਫੌਜੀਆਂ ਦੇ ਪਰਿਵਾਰ ਨੂੰ ਚੋਣ ਮੈਦਾਨ 'ਚ ਉਤਾਰਿਆ, ਦੂਜੇ ਪਾਸੇ ਕਈ ਪੰਥਕ ਧਿਰਾਂ ਇਕੱਠੀਆਂ ਹੋਈਆਂ ਨੇ।
ਮੇਰੇ ਸਰਦਾਰ ਦਾਦਾ ਜੀ ਸਰਦਾਰ ਹਰਬੰਸ ਸਿੰਘ, ਉਹਨਾਂ ਨੂੰ ਤਰਾਮਣ ਪੱਤਰ ਮਿਲਿਆ ਹੋਇਆ, ਜੇਲ੍ਹਾਂ ਕੱਟੀਆਂ ਹੋਈਆਂ। ਮੇਰੇ ਫਾਦਰ ਸਾਹਿਬ ਸਰਦਾਰ ਦਰਸ਼ਨ ਸਿੰਘ ਫੌਜੀ 9 ਪੈਰਾਸ਼ੂਟ 'ਚ ਨੌਕਰੀ ਕਰਕੇ ਗਏ, ਉਹ ਧਰਮੀ ਫੌਜੀ, ਫੌਜ ਦੇ ਲਈ, ਦੇਸ਼ ਦੇ ਲਈ ਲੜੇ, 2-3 ਲੜਾਈਆਂ ਲੜੀਆਂ। ਤੋ ਅਸੀਂ ਕਿਉਂ ਨਹੀਂ ਪੰਥਕ? ਅਸੀਂ ਕਿਉਂ ਨਹੀਂ? ਅਸੀਂ ਵੀ ਆਮ ਆਦਮੀ ਪਾਰਟੀ 'ਚ ਹਾਂ। ਦੇਖੋ, ਸ਼ੁਰੂ ਤੋਂ ਹੀ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂਆਂ ਦੇ ਲੜ ਲੱਗੇ ਹੋਏ ਆ। ਸਾਡੇ ਗੁਰੂਆਂ ਨੇ ਬਹੁਤ ਤਾਕਤ ਦਿੱਤੀ ਹੋਈ ਹੈ ਕਿ ਨਿਮਾਣੇ ਬਣ ਕੇ ਸੇਵਾ ਕਰੋ, ਇਹਨਾਂ ਲੇਖਾਂ ਡਰਾਮੇਬਾਜ਼ੀ ਨਹੀਂ ਜਾਂ ਮਾਹੌਲ ਖਰਾਬ ਕਰਕੇ ਨਹੀਂ। ਅਸੀਂ ਤੇ ਆਪਣੇ ਆਪ ਨੂੰ ਵੀ ਸੇਵਾਦਾਰ ਸਮਝਦੇ ਲੋਕਾਂ ਦੇ, ਆਪਣੇ ਆਪ ਨੂੰ ਪੰਥਕ ਸਮਝਦੇ ਗੁਰੂ ਘਰ ਦੇ, ਗੁਰੂ ਘਰ ਦੇ ਸੇਵਾਦਾਰ ਹੈ, ਗੁਰੂ ਘਰ ਦੀ ਸੇਵਾ ਕਰਦੇ ਰਹਾਂਗੇ।
ਧੰਨਵਾਦ ਜੀ।
ਧੰਨਵਾਦ।
ਸੋ ਸਾਡੇ ਨਾਲ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਮੌਜੂਦ ਸੀਗੇ, ਜਿਨ੍ਹਾਂ ਨੇ ਕਿਹਾ ਕਿ ਅਸੀਂ ਵੀ ਪੰਥਕ ਹਾਂ, ਸਾਡੇ ਦਾਦੇ ਪੜਦਾਦਿਆਂ ਨੇ ਵੀ ਕੁਰਬਾਨੀਆਂ ਕੀਤੀਆਂ ਨੇ। ਸੋ ਇਸ ਵਾਰ ਜਿਹੜਾ ਪੰਥਕ ਧਿਰ ਦਾ ਜਾਦੂ ਜ਼ਰੂਰ ਚੱਲੂਗਾ, ਪਰ ਅਸੀਂ ਵੀ ਪੰਥਕ ਹਾਂ, ਸਾਡੇ ਉਮੀਦਵਾਰ ਪੰਥਕ ਨੇ, ਕਿਉਂਕਿ ਪਹਿਲਾਂ ਪੰਥਕ ਪਾਰਟੀ ਦੇ ਵਿੱਚ ਰਹੇ ਨੇ, ਤਾਂ ਸ਼ੁਰੂ ਤੋਂ ਪੰਥਕ ਕਾਰਜਾਂ ਦੇ ਵਿੱਚ ਹਿੱਸਾ ਲਿਆ। ਤਾਂ ਇਸ ਵਾਰ ਜਿਹੜਾ ਹੁਣ 11 ਤਰੀਕ ਨੂੰ ਲੋਕ ਫੈਸਲਾ ਕਰਨਗੇ ਤੇ 14 ਤਰੀਕ ਨੂੰ ਉਹ ਜਿਹੜਾ ਫੈਸਲਾ, ਲੋਕਾਂ ਦਾ ਫਤਵਾ ਉਹ ਜਿਹੜਾ ਸਾਹਮਣੇ ਆਵੇਗਾ।